all2news ਦੇ ਵਿੱਚ ਤੁਹਾਡਾ ਸਵਾਗਤ। ਕਾਂਗਰਸ ਸਰਕਾਰ ਵਿੱਚ Deputy CM ਰਹੇ ਓਮ ਪ੍ਰਕਾਸ਼ ਸੋਨੀ ਨੂੰ ਗੈਂਗਸਟਰਾਂ ਨੇ ਦਿੱਤੀ ਜਾਨੋਂ ਮਾਰਨ ਦੀ ਧਮਕੀ। ਮੁਲਜ਼ਮਾਂ ਨੇ ਉਸ ਤੋਂ 20 lakh ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਹੈ। ਪਤਾ ਲੱਗਾ ਹੈ ਕਿ ਸੋਨੀ ਥਾਣੇ ਦੇ ਅਣਪਛਾਤੇ ਮੁਲਜ਼ਮਾਂ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ। ਪੁਲਿਸ ਪ੍ਰਸ਼ਾਸਨ ਨੇ ਇਸ ਸੰਬੰਧੀ ਕਿਸੇ ਕਿਸਮ ਦੀ ਪੁਸ਼ਟੀ ਨਹੀਂ ਕੀਤੀ। ਜਿਸ ਨੰਬਰ ਤੇ ਮੰਤਰੀ ਨੂੰ ਧਮਕੀ ਦਿੱਤੀ ਗਈ ਹੈ, ਪੁਲਿਸ ਉਸ Whatsapp number ਨੂੰ ਖੰਗਾਲ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੋ ਬਣਦੀ ਕਾਰਵਾਈ ਹੈ ਉਹ ਕਰ ਰਹੇ ਹਾਂ ਅਤੇ FIR ਦਰਜ ਕਰ ਲਈ ਗਈ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਮੈਨੂੰ ਨਹੀਂ ਪਤਾ, ਇਹ ਸੋਨੀ ਸਾਹਿਬ ਨੂੰ ਕਾਲ ਆਈ ਹੈ, ਸੋਨੀ ਸਾਹਿਬ ਬਾਹਰ ਨੇ। ਅਸੀਂ ਤੇ ਕੰਪਲੇਂਟ ਕੀਤੀ ਕਿ ਉਹਨਾਂ ਨੂੰ ਕਾਲ ਆ ਰਹੀ ਹੈ, CP ਸਾਹਿਬ ਨੂੰ ਕੀਤੀ ਰਿਟਨ, ਉਹਨਾਂ ਨੇ ਉਹਦੇ ਬੇਸ ਤੇ ਪੁਲਿਸ ਨੇ ਮੈਨੂੰ ਜੋ ਹੁਣੇ ਮੀਡੀਆ ਥਰੂ ਹੀ ਪਤਾ ਲੱਗਾ ਕਿ FIR ਦਰਜ ਕੀਤੀ ਗਈ ਹੈ।
ਸਰ, ਪਤਾ ਲੱਗਾ ਕਿ ਨੰਬਰ ਕਿੱਥੋਂ ਦਾ ਹੈਗਾ, ਕੋਈ ਕਿਹੜੇ gangster ਹੈਗੇ?
ਫੜ ਲੀਡ, ਫੜ ਮੇਰੇ ਵਾਲੀ, ਇਧਰੋਂ ਆ,
ਉਹ ਤੇ ਦੇਖੋ ਪੁਲਿਸ ਹੀ ਟਰੇਸ ਕਰੇਗੀ। Whatsapp ਤੇ ਕਾਲ ਆਉਂਦੀ ਹੈ, ਨੰਬਰ ਤੇ ਇੰਡੀਅਨ ਨੰਬਰ ਹੀ ਹੈਗੇ ਆ, ਬਟ ਉਹ ਪਤਾ ਨਹੀਂ ਟਰੇਸ ਨਹੀਂ ਹੋ ਰਹੇ।
ਫੜ ਲਾ, ਫੜ ਲਾ, ਫੜ ਲਾ।
ਪੁਲਿਸ ਲੱਗੀ ਹੋਈ ਹੈ, ਸਾਡੇ ਨਾਲ ਵੀ ਇਨ ਟੱਚ, ਉਹਨਾਂ ਨੇ ਨੰਬਰ ਮੰਗੇ ਸਾਡੇ ਕੋਲ ਕਿਹੜੇ ਕਿਹੜੇ ਨੰਬਰ ਤੇ ਹੈ।
ਸਰ, ਕਿਹਾ ਜਾ ਰਿਹਾ ਕਿ 20 lakh ਰੁਪਏ ਦੀ ਫਿਰੌਤੀ ਮੰਗੀ ਗਈ ਹੈ, ਕਿ ਨਹੀਂ ਨਹੀਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਪਰਿਵਾਰ ਨੂੰ।
ਦੇਖੋ, ਥ੍ਰੈਟ ਤੇ ਉਹਨਾਂ ਨੇ ਸੋਨੀ ਸਾਹਿਬ ਨੂੰ ਵੀ ਦਿੱਤਾ ਹੈ, ਸਾਡੇ ਫੈਮਿਲੀ ਨੂੰ ਵੀ ਦਿੱਤਾ ਕਿ ਬੱਚਿਆਂ ਤੱਕ ਵੀ ਦਿੱਤਾ ਕਿ ਅਸੀਂ ਸਾਰਿਆਂ ਨੂੰ ਕਰਾਂਗੇ। ਹੁਣ ਪੁਲਿਸ ਦੇਖੇਗੀ, ਲਾਅ ਐਂਡ ਆਰਡਰ ਦਾ ਦੇਰਾ ਸਾਡਾ ਤੇ ਦੇਖੋ ਅਸੀਂ ਪੁਲਿਸ ਨੂੰ ਦੱਸ ਸਕਦੇ ਹਾਂ, ਇਸ ਤੋਂ ਉੱਪਰ ਤੇ ਅਸੀਂ ਕਿਤੇ ਨਹੀਂ ਜਾਣਾ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਮੀਡੀਆ ਰਾਹੀਂ ਵੀ ਕਿ ਦੇਖੋ ਸੋਨੀ ਸਾਹਿਬ Punjab ਦੇ Deputy CM ਰਹੇ ਨੇ, ਇੰਨੇ ਵੱਡੇ ਲੀਡਰ ਨੇ, ਜੇ ਇਸ ਲੈਵਲ ਦੇ ਲੋਕਾਂ ਨੂੰ ਥ੍ਰੈਟ ਕਾਲ ਆਉਣਗੀਆਂ, ਆਮ ਸ਼ਹਿਰ ਦਾ ਵਪਾਰੀ ਲੋਕ ਹੈ, ਲੋਕਾਂ ਨੇ ਘਰਾਂ ਤੋਂ ਬਾਹਰ ਨਿਕਲਣਾ ਹੈ, ਕੰਮਾਂ ਤੇ ਜਾਣਾ, ਤਾਂ ਉਹ ਲੋਕ ਕਿੱਥੇ ਜਾਣਗੇ? ਲੋਕਾਂ ਦੇ ਡਰ ਦਾ ਮਾਹੌਲ ਬਣੇਗਾ।
ਸਰ, ਲੱਗਦਾ ਕਿ ਜਦੋਂ ਵੀ ਸਰਕਾਰ ਚੇਂਜ ਹੋਈ ਹੈ, ਕਈ ਸਾਬਕਾ ਵਿਧਾਇਕਾਂ ਕਾਂਗਰਸ ਨੂੰ ਟਾਰਗੇਟ ਕੀਤਾ ਜਾ ਰਿਹਾ।
ਨਹੀਂ, ਮੈਂ ਸਰਕਾਰ ਤੇ ਇਸ ਚੀਜ਼ ਦਾ ਟਾਰਗੇਟ ਨਹੀਂ ਕਰਨਾ ਚਾਹੁੰਦਾ, ਸਰਕਾਰ ਬਾਰੇ ਨਹੀਂ ਬੋਲਣਾ ਚਾਹੁੰਦਾ। ਇਸ ਵੇਲੇ ਹਰ ਬੰਦਾ ਪਰੇਸ਼ਾਨ ਹੈ ਔਰ ਮੈਂ ਤੇ ਇਹੀ ਮੰਗ ਕਰਦਾ ਸਰਕਾਰ ਅੱਗੇ ਵੀ ਔਰ ਐਡਮਿਨਿਸਟ੍ਰੇਸ਼ਨ ਪੁਲਿਸ ਅੱਗੇ ਵੀ ਕਿ ਇਦਾਂ ਦੀ ਜਿਹੜੀਆਂ ਵਾਰਦਾਤਾਂ Punjab 'ਚ ਹੋ ਰਹੀਆਂ, ਆਏ ਦਿਨ ਕਤਲ ਹੋ ਰਹੇ ਨੇ ਜਾਂ ਇਦਾਂ ਦੀ ਥ੍ਰੈਟ ਕਾਲਸ ਆ ਰਹੀਆਂ, ਇਹਨੂੰ ਰੋਕਿਆ ਜਾਣਾ ਚਾਹੀਦਾ ਹੈ। ਲੋਕਾਂ ਨੂੰ ਇੱਕ ਬੜਾ ਸਾਫ਼ ਸੁਥਰਾ ਮਾਹੌਲ ਮਿਲਣਾ ਚਾਹੀਦਾ ਹੈ, ਤਾਂ ਕਿ ਲੋਕੀ ਆਪਣੇ ਘਰਾਂ 'ਚੋਂ ਬਾਹਰ ਜਾਣ, ਆਪਣਾ ਵਪਾਰ ਕਰਨ।
ਪ੍ਰਸ਼ਾਸਨ ਨੇ ਸੁਰੱਖਿਆ ਵਧਾਈ ਗਈ ਹੈ?
ਨਹੀਂ, ਹਾਲੇ ਤੱਕ ਕੋਈ ਇਹ ਤੇ ਸਾਡੇ ਕੋਲ ਆਪਣੀ ਜਿਹੜੀ ਸੋਨੀ ਸਾਹਿਬ ਕੋਲ ਹੈਗੀ ਉਹੀ ਸੁਰੱਖਿਆ ਹੈ।
ਕਾ ਸੁਣੀ ਜੀ ਧਮਕੀ ਮਿਲੀ ਸੀ, ਪੂਰਾ ਮਾਮਲਾ ਕੀ ਹੈ ਜੀ?
ਇਹਦੇ ਸੰਬੰਧ ਵਿੱਚ ਅਸੀਂ 180 ਨੰਬਰ FIR ਜਿਹੜੀ ਆ ਸਦਰ ਕੰਟੋਨਮੈਂਟ ਦੇ ਵਿੱਚ ਜਿਹੜੀ ਹੈਗੀ ਆ ਅੰਡਰ 387 ਔਰ 506 ਤੇ IPC ਦੇ ਤਹਿਤ ਦਰਜ ਕੀਤੀ ਹੈਗੀ ਹੈ ਤੇ ਇਨਵੈਸਟੀਗੇਸ਼ਨ ਕਰ
ਇਹ ਸਰ ਕੀ ਇਹ ਕੋਈ ਵੀਡੀਓ ਵਗੈਰਾ ਸਾਹਮਣੇ ਆਈ ਹੈ, ਕੋਈ ਵੀਡੀਓ ਕਾਲਿੰਗ ਆਈ ਜਾਂ ਕਿੱਦਾਂ ਕੋਈ ਨੰਬਰ ਵਗੈਰਾ?
ਦੇਖੋ, ਮੈਂ ਇਹ ਸਾਰੀਆਂ ਆਪਰੇਸ਼ਨ ਡਿਟੇਲਸ ਹੈਗੀਆਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦਾ। ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੇ ਕੋਈ ਆਪਰੇਸ਼ਨਲ ਡਿਟੇਲਸ ਕੀਤੀ ਜਾਂਦੀ ਹੈ, ਉਹਨਾਂ ਇਨਵੈਸਟੀਗੇਸ਼ਨ ਜਿਹੜੀ ਹੈ ਹੈਂਪਰ ਹੁੰਦੀ ਹੈ, ਇਸ ਕਰਕੇ।
ਸਰ, ਫਿਰੌਤੀ ਮੰਗੀ ਗਈ ਇਹਨਾਂ ਕੋਲ ਕਿ ਉਸ ਤਰ੍ਹਾਂ ਜਾਨ ਤੋਂ ਮਾਰਨ ਦੀ ਧਮਕੀ, ਇਹ ਥੋੜ੍ਹਾ ਜਿਹਾ ਕਲੀਅਰ ਕਰ ਦਿਓ।
ਥ੍ਰੈਟਨਿੰਗ ਕਾਲਸ ਜਿਹੜੀ ਹੁੰਦੀ ਹੈ, ਨੈਚੁਰਲ ਕਿਸੇ ਕੋਈ ਥ੍ਰੈਟ ਹੀ ਹੁੰਦਾ, ਉਹਨੂੰ ਤਾਂ ਹੀ ਦਿੱਤੀ ਜਾਂਦੀ ਹੈਗੀ ਉਹ।
ਕਿੰਨੀ ਰਾਸ਼ੀ ਜਿਹੜੀ ਹੈ ਜੀ ਮੰਗ ਕੀਤੀ ਗਈ ਹੈ?
ਐਸਾ ਸ਼ਾਇਦ ਕੰਪਲੇਂਟ ਦੇ ਵਿੱਚ ਕੋਈ ਨਹੀਂ ਹੈਗੀ, ਥ੍ਰੈਟਨਿੰਗ ਕਾਲਸ ਹੈਗੀ।
ਸੋ ਸੁਰੱਖਿਆ ਵਧਾਈ ਗਈ ਹੈ ਸਰ?
ਆਲਰੇਡੀ ਸਾਡੀ ਜਿਹੜੀ ਹੈਗੀ ਆ ਪ੍ਰੋਟੈਕਟਿਵਸ ਦੀ ਇੱਕ ਜਿਹੜੀ ਹੈਗੀ SOP ਹੁੰਦੀ ਆ, ਉਹਨੂੰ ਫੋਲੋ ਕੀਤਾ ਜਾ ਰਿਹਾ। ਜੋ ਉਹਨਾਂ ਦੀ ਸਕੇਲਸ ਦੇ ਮੁਤਾਬਕ ਹੈਗਾ ਉਹ ਆਲਰੇਡੀ ਹੈ, ਬਾਕੀ ਐਜ਼ ਐਂਡ ਵੈਨ ਰਿਕੁਆਇਰਡ ਉਸ ਹਿਸਾਬ ਨਾਲ ਇਨਹਾਂਸ ਕੀਤੀ ਜਾਏਗੀ।